ਕਿਹਾ ਜਿਹਾ ਸਮਾਂ ਆ ਗਿਆ, ਸਮਾਂ ਰੋਜ਼ ਬਦਲੀ ਜਾਂਦਾ ਹੈ, ਕਿਉਂਕਿ ਆਪਾਂ ਨੂੰ ਲਗਾਤਾਰ ਤਾਂ ਬੈਠਿਆਂ ਨੂੰ ਕਿੰਨੇ ਦਿਨ ਹੋ ਗਏ ਹੈ, ਪਰ ਪ੍ਰਸ਼ਾਸਨ ਟਸ ਤੋਂ ਮਸ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਪਤਾ ਇਸ ਗੱਲ ਦਾ ਕਿ ਕਤਲ ਹੋਇਆ, ਕਤਲ ਕੀਤਾ ਕਿਹਨੇ ਹੈ, ਕਿਉਂਕਿ ਕਤਲ ਕਰਨ ਵਾਲਾ ਕਾਰਪੋਰੇਟ ਘਰਾਣਿਆਂ ਨਾਲ ਸੰਬੰਧ ਰੱਖਦਾ ਹੈ। ਇਸ ਕਰਕੇ ਇਹਨਾਂ ਨੇ ਟਾਲ ਮਟੋਲ ਦੀ ਨੀਤੀ ਧਾਰ ਰੱਖੀ ਹੈ। ਸੋ ਅਸੀਂ ਇਸ ਕਤਲ ਦੀ ਅਸਲੀਅਤ ਜਾਣਨ ਲਈ ਉਹਨਾਂ ਤੇ ਪਰਚਾ ਦਰਜ ਕਰਾਉਣ ਦੀ ਖਾਤਰ ਲਗਾਤਾਰ ਤਾਂ ਅਸੀਂ ਸੰਘਰਸ਼ ਤੇ ਬੈਠੇ ਹਾਂ। ਸਾਡੇ ਕੋਲੇ ਇੰਨਾ ਸਮਾਂ ਨਹੀਂ, ਕਿਉਂਕਿ ਇਹ ਤਾਂ ਕਿਸਾਨ ਕਿਸਾਨੀ ਨੂੰ ਬਚਾਉਣ ਦੀ ਖਾਤਰ ਇਹ ਜਥੇਬੰਦੀ ਤਤਪਰ ਰਹਿੰਦੀ ਸੀ, ਪਰ ਇਹ ਕਿਸੇ ਪਾਸੇ ਇਸ ਪ੍ਰਸ਼ਾਸਨ ਨੇ
2 ਮਿੰਟ। ਕੀ ਕੀ ਨਾਮ ਹੈ ਜੀ?
ਇਹਨੂੰ ਹੋਰ ਪਾਸੇ ਮੋੜਤਾ।
ਸੰਤਪੁਰਾ, ਘਨੌੜ ਸੰਤਪੁਰਾ। Charanjit Singh,
ਕਿਉਂਕਿ ਸਾਨੂੰ ਤਾਂ ਫਸਲਾਂ ਦਾ
ਬਲਾਕ ਦਿੜ੍ਹਬਾ।